ਚੰਗੇ ਫਾਰਮ ਫੁਰਮ ਦੇ ਵਿੱਚ ਪਾਉਣੀ ਆ ਤਾਂ ਗਾਂ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਕੋਟ ਬਖਤੂ ਦੇ ਵਿੱਚ ਪਹੁੰਚੇ ਹੈਗੇ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੇ ਬਾਈਆਂ ਨੇ ਜਿਹੜੀ ਗੱਲ ਆਹ ਸਕਰੀਨ ਤੇ ਜਿਹੜੀ ਤੁਹਾਨੂੰ ਗਾਂ ਦਿਖਾਈ ਦੇਈ ਜਾਂਦੀ ਨਾ, ਇਹ ਬਾਈਆਂ ਨੇ ਸੇਲ ਕਰਨੀ ਹੈ। ਇੱਕ ਵਾਰੀ ਜਿਹੜੇ ਬਾਕੀ ਘਰੇ ਪਸ਼ੂ ਰੱਖੇ ਹੋਏ ਨਾ, ਆਪਾਂ ਉਹਨਾਂ ਦੇ ਵੀ ਨਿਗਾਹ ਮਰਵਾ ਦਈਏ। ਇਹ ਇੱਕ ਇੱਧਰ ਬਾਈਆਂ ਦੇ ਆਹ ਦੇਖ ਲਓ ਤੁਸੀਂ, ਆਹ ਵਹਿੜ ਆ ਗਈ ਹਨਾ, ਇੱਕ ਉਹ ਵੱਛੀ ਆ ਗਈ। ਤੇ ਆਹ ਗਾਂ ਦੀ ਹੈਗੀ ਜਿਹੜੀ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਹੈਗੇ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ, ਪਹਿਲਾਂ ਤਾਂ ਨਾਮ ਦੱਸੀ।
ਗੁਰਜੀਤ ਸਿੰਘ ਜੀ।
ਗੁਰਜੀਤ ਬਾਈ, ਪਿੰਡ ਆਪਣਾ?
ਕੋਟ ਬਖਤੂ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਠੀਕ ਆ। ਬਠਿੰਡੇ ਤੋਂ ਕਿੰਨੇ ਕੁ ਕਿਲੋਮੀਟਰ ਦੀ ਵਾਟ ਤੇ ਰਹਿ ਗਿਆ ਇਹ ਆਪਣਾ?
ਇਹ ਬਠਿੰਡੇ ਦਾ 25-26 ਕਿਲੋਮੀਟਰ ਪਾਸੇ ਹੈ ਜੀ।
ਠੀਕ ਹੈ।
ਕੋਟ ਸ਼ਮੀਰ ਤੋਂ 9-10 ਕਿਲੋਮੀਟਰ ਪਾਸੇ ਤੇ।
ਠੀਕ ਆ, ਤਲਵੰਡੀ ਤੋਂ 15 ਕੁ ਕਿਲੋਮੀਟਰ।
ਹਾਂ, ਤਲਵੰਡੀ ਤੋਂ 15 ਕਿਲੋਮੀਟਰ।
ਠੀਕ ਆ। ਗੁਰਜੀਤ, ਜੇ ਗੱਲ ਕਰੀਏ ਆਪਾਂ ਹੁਣ ਜਿਹੜੀ ਅੱਜ ਰਾਤ ਤੇਰੀ ਗਾਂ ਆ ਗਈ ਹਨਾ?
ਹਾਂਜੀ, ਹਾਂਜੀ।
ਤੇ ਗਾਂ ਤੇਰੀ ਬਹੁਤ ਸੋਹਣੀ ਸੁਨੱਖੀ ਆ।
ਹਾਂਜੀ।
ਤੇ ਕੋਈ ਵਪਾਰ ਦਾ ਕੰਮ ਨਹੀਂ ਹਨਾ, ਮੈਂ ਪਹਿਲਾਂ ਵੀ ਕਿਹਾ।
ਹਾਂਜੀ, ਘਰ ਦੇ ਪਸ਼ੂ ਹੈ ਜੀ।
ਘਰ ਦੇ ਪਸ਼ੂ ਰੱਖੇ ਹੋਏ ਆ ਤੇਰੇ।
ਹਾਂਜੀ।
ਤੇ ਯਾਰ ਮੈਨੂੰ ਐਂ ਦੱਸ, ਇਹ ਕਿੰਨਵੇਂ ਸੂਏ ਇਹ ਗਾਂ ਨੇ ਸੂਣਾਗਾ?
ਹੁਣ ਦੂਜੇ ਸੂਣਾ ਬਾਈ ਇਹਨੇ।
ਦੂਜੇ ਸੂਏ ਸੂਣਾ ਹੈ।
ਹਾਂਜੀ।
ਠੀਕ ਆ। ਤੇ ਗੁਰਜੀਤ, ਫਿਰ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
ਪਹਿਲੇ ਸੂਏ ਬਾਈ ਇਹਨੇ 20 ਕਿਲੋ ਦੁੱਧ ਦਿੱਤਾ ਖੁੱਲਾ।
ਖੁੱਲਾ?
ਹਾਂਜੀ। ਤੇ ਆਪਣੇ ਹੱਥੀਂ ਚੋਂਦੇ ਸੀ ਆਪਾਂ, ਨਾ ਮਸ਼ੀਨ ਤੇ ਚੋਂਦੇ ਸੀ।
ਠੀਕ ਆ।
ਹਾਂ, ਹਾਂ।
ਤੇ ਹੁਣ ਜੇ ਗੱਲ ਕਰੀਏ ਦੂਜੇ ਸੂਏ ਕਿੰਨਾ ਪਾ ਦੂਗੀ?
ਦੂਜੇ ਬਾਈ ਇਹ 30 ਕਿਲੋ ਦੁੱਧ ਪਾ ਦੂਗੀ। ਆਪਾਂ ਹੱਥੀਂ 26 ਕਿਲੋ 27 ਕਿਲੋ ਦੀ ਗਾਰੰਟੀ ਕਰਦੇ ਆ, ਜੇ ਮਸ਼ੀਨ ਤੇ ਅਗਲਾ ਲਾਊਗਾ 30 ਕਿਲੋ ਵੀ ਪਾ ਦੂ।
30 ਕਿਲੋ ਵੀ ਪਾ ਦੂ।
ਹਾਂ।
ਯਾਰ ਕਮਾਲ ਦੀ ਗੱਲ ਆ, ਗਾਂ ਤੇਰੀ ਹੈਗੀ ਚੰਗੀ।
ਹਾਂਜੀ।
ਬਾਕੀ ਫੇਸ ਫੂਸ ਦੇਖ ਲਓ। ਤੇ ਆਪ ਬਈ ਇਹ ਕਿਹੜੇ ਟੀਕੇ ਟੂਕੇ ਦੀ ਹੈ?
ਆਪ ਬਾਈ ਇਹ ਵੀ ਡਾਕਟਰ ਕੋਲੇ ਲਿਖਿਆ ਤੇ ਜਿਹੜਾ ਟੀਕਾ ਇਹਦੇ ਭਰਿਆ ਉਹ ਵੀ ਡਾਕਟਰ ਆਪਣੇ ਜੀਤ ਕੋਲੇ ਲਿਖਿਆ, ਆਪਾਂ ਪੁੱਛ ਕੇ ਦੱਸ ਹਾਂ, ਹਾਂ।
ਅੱਛਾ, ਪੁੱਛ ਕੇ ਦੱਸ ਦੇਗਾ। ਠੀਕ ਆ। ਹੈ ਵੀ ਮਤਲਬ ਆਪਾਂ ਕਹਿ ਦਈਏ ਵੀ ਇਹ ਚੰਗੇ
ਹਾਂ, ਚੰਗੇ ਸੀਮਨ ਦੀ ਹੈ।
ਠੀਕ ਆ।
ਹਾਂ।
ਤੇ 30 ਕਿਲੋ ਦੁੱਧ ਬਾਈ ਕਹਿੰਦਾ ਮਿੱਤਰੋ ਦੂਜੇ ਸੂਏ ਪਾ ਦੂਗੀ, ਪਹਿਲੇ ਸੂਏ 20 ਖੁੱਲਾ ਦਿੱਤਾ ਬਾਈ?
ਹਾਂ ਬਾਈ, ਜਮਾ ਖੁੱਲਾ ਬਾਈ।
ਠੀਕ ਆ।
ਹਾਂ।
ਉਹ ਵੀ ਜੇ ਆਪਾਂ ਗੱਲ ਕਰੀਏ ਹਨਾ ਆਮ ਖੁਰਾਕ ਤੇ।
ਆਮ ਆਮ ਖੁਰਾਕ ਤੇ ਬਾਈ, ਆਪਣੀ ਤਾਂ ਇੰਨੀ ਸਮਾਈ ਵੀ ਨਹੀਂ, ਤੂੰ ਆ ਕੇ ਵੀ ਦੇਖਿਆ।
ਨਹੀਂ, ਠੀਕ ਆ ਗੱਲ।
ਹਾਂ।
ਤੇ ਗੁਰਜੀਤ, ਫਿਰ ਮੈਨੂੰ ਐ ਇੱਕ ਗੱਲ ਦੱਸ, ਇਹਦੇ ਦਿਨ ਕਿੰਨੇ ਕੁ ਲੈ ਜੂਗੀ?
ਦਿਨ ਬਾਈ ਇਹਦੇ 10 ਤਰੀਕ ਨੂੰ ਤਾਂ ਪੂਰੇ ਹੋਣੇ ਐ।
ਅੱਛਾ।
ਤੇ ਉੱਤੇ ਲੈ ਜੂਗੀ ਇਹ 10-12 ਦਿਨ ਜੇ ਲੈ ਜੀ ਤਾਂ।
ਠੀਕ ਆ।
ਹਾਂ, ਦਿਨ ਇਹ ਮੰਨ ਕੇ ਚੱਲ 12-13 ਦਿਨ ਤਾਂ ਖੁੱਲੇ ਕੱਢ ਜੂ।
ਕੱਢ ਜੂਗੀ ਵੀ। ਚੱਲ 10 ਦਿਨ ਆਪਾਂ ਮੰਨ ਲਈਏ।
ਹਾਂ, 10 ਦਿਨ ਤਾਂ ਮੰਨ ਕੇ ਚੱਲੋ ਜੀ, 10 ਤਰੀਕ ਨੂੰ ਤਾਂ ਦਿਨ ਹੀ ਪੂਰੇ ਹੋਣੇ, ਉੱਤੇ ਲੈਂਦੀ ਹੁੰਦੀ ਹੈ।
ਠੀਕ ਆ।
2 ਕੁ ਦਿਨ, 3 ਦਿਨ।
ਲੈ ਵੀ ਗੁਰਜੀਤ, ਹੁਣ ਤੇਰੀ ਵਹਿੜ ਨਾ ਇਹ ਇੱਧਰ ਨੂੰ ਕਰੀ ਮਾੜੀ ਜਿਹੀ, ਪਹਿਲਾਂ ਖੜੀ ਦਿਖਾ ਦਈਏ ਆਪਾਂ।
ਠੀਕ ਹੈ।
ਤੇ ਮਿੱਤਰੋ ਭਲਾ ਭੁਲਾ ਵੀ ਪਾਈ ਖੜੀ ਆ ਇਹ ਹਨਾ, ਦਿਨ 8-10 ਤਾਂ ਖੁੱਲੇ ਕੱਢ ਜੂ। ਆ ਦੇਖੋ ਸੋਹਣੀ ਤਿਆਰ ਹੋਈ ਹੈ ਤੇ ਬੜੀ ਬਰੀਡ ਵਾਲੀ ਹੈ, ਚੰਗੀ ਹੈ, ਰੰਗਬਾਜ਼ ਵੀ ਬਹੁਤ ਸੋਹਣਾ। ਖੋਲ ਲਾ ਕਰਾਂ ਗੁਰਜੀਤ, ਇਹਨੂੰ ਖੋਲ ਕੇ ਨਾ ਤੋਰ ਕੇ ਦਿਖਾ ਦੇ। ਲੇਵੇ ਲੂਏ ਤੋਂ ਹੈਗੀ ਜਿਹੜੀ ਐਨ ਚੰਗੀ ਹੈ ਯਾਰ, ਸਖਤ ਲੇਵੇ ਵਾਲੀ ਆਪਾਂ ਗਾਂ ਕਹਿ ਸਕਦੇ ਆ। ਜੇ ਕਿਸੇ ਨੇ ਚੰਗੇ ਫਾਰਮ ਫੁਰਮ ਦੇ ਵਿੱਚ ਪਾਉਣੀ ਆ ਤਾਂ ਗਾਂ ਇਹ। ਉਰਾਂ ਲਿਆ ਉਰਾਂ, ਇਹ ਆਹ ਦੇਖੋ ਤੁਸੀਂ ਹਨਾ, ਇਹ ਇੱਧਰ ਲੈ ਜਾ ਧੁੱਪੇ 'ਚ, ਕੋਈ ਗੱਲ ਨਹੀਂ।
ਲਓ ਜੀ।
ਇਹ ਥੋੜਾ ਜਿਹਾ ਤਿਲਕਦੀ ਜੀ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਖੜਾ ਲਾ ਇੱਥੇ ਬਰਿਆ ਜੇ ਲੈ।
ਲੈ ਵੀ ਮਿੱਤਰੋ, ਹੁਣ ਅਸੀਂ ਨਾ ਮਤਲਬ ਰੱਸਾ ਪਾ ਲਿਆ ਇਹਦੇ, ਧਲਿਆਰਾ ਪਾ ਲਿਆ, ਤਾਂ ਕਰਕੇ ਹੁਣ ਖੜੀ ਇੱਥੋਂ ਦਿਖਾ ਦਈਏ। ਆ ਦੇਖੋ ਹਨਾ, ਤੋਰ ਲਾ ਮਾੜੀ ਜੀ ਕਰਾਂ, ਤੋਰ ਕੇ ਹੁਣ ਦਿਖਾ ਦੇ। ਇਹ ਆ ਦੇਖੋ, ਲੇਵੇ ਤੋਂ ਪੂਰਾ ਸਖਤ ਲੇਵਾ ਇਹਦਾ, ਐ ਨਹੀਂ ਹੈਗਾ ਕਿਸੇ ਪਾਸਿਓਂ ਕੋਈ ਕਮੀ ਹੈ। ਤੇ ਭਲਾਂ ਭੁਲਾਂ ਪਾ ਲਈਆਂ, ਲੈ ਜਾ ਅੰਦਰ, ਕੋਈ ਗੱਲ ਨਹੀਂ, ਬੰਨ ਦੇ, ਬੰਨ ਦੇ ਗੁਰਜੀਤ, ਬੰਨ ਦੇ। ਇਹ ਆਜੋ, ਰੇਟ ਰੂਟ ਪੁੱਛਦੇ ਆ ਹੁਣ। ਕਿਉਂ ਗੁਰਜੀਤ, ਜੇ ਗੱਲ ਕਰੀਏ ਹੁਣ ਆਪਾਂ ਇਹਦੇ ਰੇਟ ਦੀ, ਤੇ ਰੇਟ ਕਿੰਨਾ ਕਰਤਾ ਤੂੰ ਬਹਿੜ ਦਾ?
ਰੇਟ ਇਹਦਾ ਬਈ 1.30 ਕਰਤਾ।
1.30?
ਹਾਂਜੀ।
ਅੱਛਾ, ਤੇ ਦੇਉਂਗੇ ਕਿੰਨੇ ਦੀ, ਜਮਾ ਟਾਟਾ ਬਾਟਾ?
ਟਾਟਾ ਵਾਲਾ ਤੇਰਾ ਮਾਣ ਤਾਣ ਕਰ ਦਿਆਂਗੇ, ਤੇਰਾ ਚੈਨਲ ਜਿਹੜਾ ਦੇਖ ਕੇ ਆਊਗਾ ਬੰਦਾ।
ਖੁੱਲਾ ਕਰ ਦੇਂਗਾ?
ਜਮਾ ਪੂਰਾ ਖੁੱਲਾ।
ਠੀਕ ਆ, ਠੀਕ ਆ। ਤੇ ਇਹਨੇ ਪਹਿਲੇ ਸੂਏ ਫਿਰ ਵੱਛੀ ਨੂੰ ਦਿੱਤਾ ਸੀ ਜਨਮ ਕਿ ਵੱਛੇ ਨੂੰ?
ਵੱਛੀ ਨੂੰ ਜੀ।
ਕਿਹੜੀ ਸੀਗੀ ਵੱਛੀ ਇਹਨਾਂ ਚ?
ਆ ਇਧਰਲੇ ਸਾਈਡ ਖੜੀ।
ਜਿਹੜੀ ਮੈਂ ਪਹਿਲਾਂ ਦਿਖਾਈ ਸੀ।
ਹਾਂਜੀ।
ਚਲੋ ਪ੍ਰਮਾਤਮਾ ਕਰੇ ਹੁਣ ਵੀ ਵੱਛੀ ਦੇਵੇ, ਹਨਾ।
ਹਾਂਜੀ।
ਤੇ ਗੁਰਜੀਤ, ਨੰਬਰ ਬੋਲ ਦੇ।
ਨੰਬਰ 77173।
77100 73।
73। 45196।
45196।
ਹਾਂਜੀ।
ਠੀਕ ਆ ਗੁਰਜੀਤ। ਤੇ ਅੱਛਾ, ਦੰਦਾਂ ਤੋਂ ਕਿਵੇਂ ਆ ਜੀ?
ਦੰਦਾਂ ਤੋਂ ਛਿੱਗੀ ਆ।
ਅੱਛਾ, ਦੰਦਾਂ ਤੋਂ ਵੀ ਮਿੱਤਰੋ ਇਹ ਛਿੱਗੀ ਆ, ਦੂਜਾ ਸੂਆ ਸੂਣ ਵਾਲੀ।
ਹਾਂਜੀ।
ਚਲੋ ਇਹ ਵੀ ਗੱਲ ਵਧੀਆ ਹੋ ਗਈ, ਦੰਦਾਂ ਤੋਂ ਛਿੱਗੀ ਆ, ਆਪਾਂ ਇਹ ਦੱਸਤਾ, ਇਹ ਵੀ ਚੱਲ ਵਧੀਆ ਗੱਲ ਹੋ ਗਈ ਹਨਾ। ਤੇ ਵੀਡੀਓ ਚੰਗੀ ਲੱਗੀ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਵੀਰ।